ਹੈਲੋ ਜੀ, ਗੁੱਡ ਈਵਨਿੰਗ। ਸੋ ਦੇਖੋ ਜੀ, ਮੇਥੀ ਬਹੁਤ ਬੜੀ ਬੜੀ ਹੋ ਗਈ ਹੈ, ਤਾਂ ਆਪਾਂ ਹੁਣ ਇਸ ਨੂੰ ਕੱਟਦੇ ਹਾਂ ਤੇ ਦੇਖ ਲਓ, ਤਾਂ ਇਸ ਦੀ ਆਪਾਂ ਅੱਜ ਤੁਹਾਨੂੰ ਸਬਜ਼ੀ ਬਣਾ ਕੇ ਦਿਖਾਵਾਂਗੇ। ਤੇ ਚਲੋ ਫਿਰ ਪਹਿਲਾਂ ਆਪਾਂ ਇਸ ਨੂੰ ਕੱਟ ਲੈਂਦੇ ਹਾਂ ਤੇ ਚਲੋ ਮਿਲਦੇ ਹਾਂ ਤੁਹਾਨੂੰ ਇਹਨੂੰ ਕੱਟਣ ਤੋਂ ਬਾਅਦ। ਸੋ ਗਾਇਜ਼, ਦੇਖ ਲਓ, ਅਸੀਂ ਸਾਰੀ ਮੇਥੀ ਕੱਟ ਲਈ ਹੈ ਤੇ ਹੁਣ ਆਪਾਂ ਇਸ ਨੂੰ ਅੱਛੀ ਤਰ੍ਹਾਂ ਧੋ ਕੇ, ਸਾਫ਼ ਕਰਕੇ, ਧੋ ਕੇ ਤਾਂ ਇਸ ਦੀ ਸਬਜ਼ੀ ਬਣਾਵਾਂਗੇ ਕੱਟ ਕੇ। ਸੋ ਗਾਇਜ਼, ਇਸ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਿਆ ਹੈ ਤੇ ਹੁਣ ਆਪਾਂ ਇਸ ਨੂੰ ਕੱਟਦੇ ਹਾਂ। ਸੋ ਗਾਇਜ਼, ਦੇਖੋ, ਆਪਾਂ ਮੇਥੀ ਨੂੰ ਕੱਟ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਤਿੰਨ ਆਲੂ ਵੀ ਕੱਟ ਲਾਂਗੇ। ਸੋ ਗਾਇਜ਼, ਦੇਖੋ, ਇੱਧਰ ਆਪਾਂ ਆਲੂ ਵੀ ਕੱਟ ਲਏ ਨੇ ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ। ਤਾਂ ਇੱਧਰ ਸਾਡਾ ਆਇਲ ਗਰਮ ਹੋ ਚੁੱਕਾ, ਤਾਂ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀਰਾ। ਸੋ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਪਿਆਜ਼। ਸੋ ਗਾਇਜ਼, ਦੇਖੋ, ਸਾਡਾ ਪਿਆਜ਼ ਹੋ ਗਏ ਨੇ ਗੋਲਡਨ ਬਰਾਊਨ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਬਰੀਕ ਕੱਟਿਆ ਹੋਇਆ ਟਮਾਟਰ। ਇਸ ਨੂੰ ਵੀ ਤੁਸੀਂ ਪਕਾ ਲਓ। ਗਾਇਜ਼, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਟੇਸਟ ਦੇ ਅਨੁਸਾਰ ਤੇ ਨਾਲ ਹੀ ਪਾ ਦਾਂਗੇ ਆਪਾਂ ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਤੇ ਨਾਲ ਪਾਵਾਂਗੇ ਆਪਾਂ ਗਰਮ ਮਸਾਲਾ। ਤੇ ਇਸ ਨੂੰ ਥੋੜਾ ਜਿਹਾ ਹਿਲਾ ਲਓ। ਤਾਂ ਇਹਦੇ ਵਿੱਚ ਹੁਣ ਆਪਾਂ ਐਡ ਕਰਾਂਗੇ ਮੇਥੀ ਔਰ ਆਲੂ। ਤੇ ਇਹਦਾ ਨਾਮ ਹੈ ਜੀ ਕਸੂਰੀ ਮੇਥੀ। ਇਹਦਾ ਕੋਈ ਕਸੂਰ ਨਹੀਂ ਹੁੰਦਾ, ਫਿਰ ਵੀ ਇਹਨੂੰ ਕਸੂਰੀ ਮੇਥੀ ਕਿਹਾ ਜਾਂਦਾ ਆ। ਤੇ ਇਹ ਬਹੁਤ ਹੀ ਟੇਸਟੀ ਬਣਦੀ ਹੈ ਜੀ ਮੇਥੀ ਦੀ ਸਬਜ਼ੀ, ਔਰ ਖਾਣਾ ਵੀ ਸਹੀ ਹੈ ਮੇਥੀ ਨੇ। ਤੇ ਅੱਧੀ ਮੇਥੀ ਦੀ ਮੈਂ ਸਬਜ਼ੀ ਬਣਾ ਰਹੀ ਹਾਂ, ਤਾਂ ਅੱਧੀ ਨੂੰ ਆਪਾਂ ਸੁਕਾਵਾਂਗੇ। ਸੋ ਗਾਇਜ਼, ਇਹਦੇ ਵਿੱਚ ਤੁਸੀਂ ਪਾਣੀ ਨਹੀਂ ਪਾਉਣਾ ਤੇ ਪਾਣੀ ਇਹਦੇ ਅੰਦਰੋਂ ਨਿਕਲਿਆ ਹੁੰਦਾ ਮੇਥੀ ਦੇ ਅੰਦਰ ਹੀ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਬਣਾਉਣਾ ਹੈ ਸਿਮ ਤੇ, ਤੇ ਜਦੋਂ ਇਹਦੇ ਵਿੱਚੋਂ ਪਾਣੀ ਨਿਕਲੇਗਾ ਤਾਂ ਫਿਰ ਤੁਸੀਂ ਇਹਨੂੰ ਗੈਸ ਨੂੰ ਮੀਡੀਅਮ ਤੇ ਕਰ ਲੈਣਾ ਤੇ ਉਨੀ ਦੇਰ ਤੁਸੀਂ ਇਹਨੂੰ ਸਿਮ ਤੇ ਪਕਾਉਣਾ ਹੈ। ਤੇ ਬਣੇ ਰਹੋ ਤੁਸੀਂ ਮੇਰੇ ਨਾਲ। ਸੋ ਗਾਇਜ਼, ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ। ਮੇਥੀ ਦੀ ਖੁਸ਼ਬੂ ਮੈਨੂੰ ਬਹੁਤ ਪਸੰਦ ਆ। ਇਹਨੂੰ ਆਪਾਂ ਢੱਕ ਕੇ ਪੰਦਰਾਂ ਮਿੰਟ ਲਈ ਪਕਾ ਲੈਂਦੇ ਹਾਂ। ਇਸ ਦੇਖੋ, ਅਸੀਂ ਅੱਧੀ ਮੇਥੀ ਬਣਾਈ ਆ ਤੇ ਇਹਨੂੰ ਆਪਾਂ ਧੋ ਕੇ, ਚੰਗੀ ਤਰ੍ਹਾਂ ਕੱਟ ਕੇ ਤੇ ਇਹਨੂੰ ਸੁਕਾਵਾਂਗੇ ਤੇ ਗਰਮੀਆਂ ਦੇ ਵਿੱਚ ਫਿਰ ਆਪਾਂ ਇਹਨੂੰ ਯੂਜ਼ ਕਰਾਂਗੇ। ਸੋ ਗਾਇਜ਼, ਪੰਜ ਮਿੰਟ ਹੋ ਗਏ ਤਾਂ ਆਪਾਂ ਚੈੱਕ ਕਰ ਲੈਂਦੇ ਹਾਂ ਥੋੜਾ ਸਬਜ਼ੀ ਨੂੰ। ਸੋ ਦੇਖੋ, ਅਸੀਂ ਪਾਣੀ ਵੀ ਨਹੀਂ ਪਾਇਆ ਸੀ, ਫਿਰ ਵੀ ਦੇਖੋ ਸਬਜ਼ੀ ਦੇ ਵਿੱਚ ਕਿਵੇਂ ਨਮੀ ਆ। ਤੇ ਲਗਭਗ ਹੋਣ ਵਾਲੀ ਹੈ ਸਾਡੀ ਸਬਜ਼ੀ, ਤੇ ਪੰਜ ਮਿੰਟ ਹੋਰ ਤੇ ਫਿਰ ਸਾਡੀ ਸਬਜ਼ੀ ਬਣ ਜਾਏਗੀ। ਹੁਣ ਇਹਨੂੰ ਪੰਜ ਮਿੰਟ ਲਈ ਆਪਾਂ ਸਿਮ ਤੇ ਫਿਰ ਤੋਂ ਪਕਾਵਾਂਗੇ। ਸੋ ਗਾਇਜ਼, ਫਿਰ ਤੋਂ ਅਸੀਂ ਦੇਖ ਲੈਂਦੇ ਹਾਂ ਤੇ ਸਾਡੀ ਸਬਜ਼ੀ ਬਣ ਚੁੱਕੀ ਹੈ। ਤੇ ਦੇਖੋ, ਆਲੂ ਹੋ ਗਏ ਨੇ ਤੇ ਸਾਡੀ ਸਬਜ਼ੀ ਵੀ ਬਣ ਕੇ ਰੈਡੀ ਹੈ। ਤੇ ਇਸ ਨੂੰ ਗਾਇਜ਼, ਤੁਸੀਂ ਸਬਜ਼ੀ ਨੂੰ ਪਰਾਂਠੀ ਨਾਲ ਖਾਓ, ਮੱਕੀ ਦੀ ਰੋਟੀ ਨਾਲ ਖਾਓ, ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਆਲੂ ਮੇਥੀ ਦੀ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ ਔਰ ਖਾਣ ਲਈ ਵੀ ਸਹੀ ਹੁੰਦੀ ਹੈ ਮੇਥੀ। ਤੇ ਮੇਰੀ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਹੈ ਜ਼ਰੂਰ ਦੱਸ ਦਿਆ ਕਰੋ। ਸੋ ਇਹਦੇ ਨਾਲ ਆਪਾਂ ਲਵਾਂਗੇ ਬੂੰਦੀ ਵਾਲਾ ਰਾਇਤਾ, ਨਾਲ ਲਵਾਂਗੇ ਆਪਾਂ ਮੱਕੀ ਦੀ ਰੋਟੀ। ਸੋ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.